ਇਹ ਪਿੱਛੇ।
ਪ੍ਰਧਾਨ ਜੀ, ਅੱਜ ਨਗਰ ਕੌਂਸਲ ਵਿੱਚ ਕੁਝ ਐਮਸੀ ਨੇ ਇਕੱਠੇ ਹੋ ਕੇ ਮਤਾ ਪਾਉਣ ਵਾਸਤੇ ਇੱਕ ਮੰਗ ਪੱਤਰ ਦਿੱਤਾ ਕਿ ਬੇਭਰੋਸਗੀ ਮਤਾ ਪਾਸ ਕਰ ਲਈ, ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਸਮਝਦਾ ਬਈ ਅਸੀਂ ਸਾਡੀ ਜਿਹੜੀ ਸਮੁੱਚੀ ਟੀਮ ਹੈਗੀ ਆ, ਅਸੀਂ ਆਪਣੇ ਸ਼ਹਿਰ ਦੇ ਜਿਹੜੇ ਕੰਮ ਨੇ ਉਹਨਾਂ ਦੇ ਮਗਰ ਪੂਰਾ ਜਿਹੜਾ ਪੁਰਜ਼ੋਰ ਅਸੀਂ ਜ਼ੋਰ ਲਾ ਰਹੇ ਹਾਂ ਤੇ ਕੰਮ ਕਰਦੇ ਹਾਂ। ਜੇ ਕੁਛ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਕੋਈ ਆਪਣੇ ਸਵਾਰਥ ਨੇ ਜਾਂ ਕੋਈ ਆਪਣੀ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਲੱਗਦਾ ਤੇ ਉਹ ਇਹੋ ਜਿਹੇ ਕੰਮ ਲੱਗੇ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੇ ਕਿਸੇ ਨੇ ਕੋਈ ਮੰਗ ਕੀਤੀ ਹੈ, ਦਿੱਤੀ ਹੈ, ਮੇਰੇ ਕੋਲੇ ਆ ਜਾਏਗੀ। ਜਦੋਂ ਮੇਰੇ ਕੋਲ ਆਏਗੀ ਤੇ ਬਣਦੇ ਸਮੇਂ ਦੇ ਵਿੱਚ ਉਹ ਚੀਜ਼ ਦਾ ਜਿਹੜਾ ਜਵਾਬ ਹੈ ਉਹ ਵੀ ਠੋਕ ਕੇ ਦਿੱਤਾ ਜਾਏਗਾ। ਨਗਰ ਕੌਂਸਲ ਜਿਵੇਂ ਬਰਕਰਾਰ ਸੀ ਉਵੇਂ ਬਰਕਰਾਰ ਰਹੇਗੀ। ਜੋ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਸੀ ਉਵੇਂ ਹੀ ਬਰਕਰਾਰ ਰਹੇਗਾ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਉਹਨਾਂ ਦੋਸ਼ ਲਾਇਆ ਕਿ ਜਿਹੜੇ ਪ੍ਰਧਾਨ ਹੈਗੇ ਉਹ ਵਿਕਾਸ ਕਾਰਜ ਕੋਈ ਨਹੀਂ ਹੋਣ ਦੇ ਰਹੇ, ਸਾਰੇ ਕੰਮ ਰੋਕੇ ਪਏ ਆ, ਬੜੇ ਵੱਡੇ ਪੱਧਰ ਤੇ ਕਰਪਸ਼ਨ ਹੋ ਰਹੀ। ਕੀ ਕਹਿਣਾ ਤੁਹਾਡਾ ਜੀ?
ਦੇਖੋ, ਵਿਕਾਸ ਦੇ ਜਿਹੜੇ ਕੰਮ ਨੇ ਉਹ ਪਹਿਲਾਂ ਤਾਂ ਇਹਨਾਂ ਨੂੰ ਪੁੱਛੋ ਜਿਹੜੇ ਅੱਜ ਗਏ ਸੀ, ਉਹ ਅੱਜ ਸਰਕਾਰ ਵਾਲੇ ਵੀ ਵਿੱਚ ਸੀ, ਸਭ ਰਲੀ ਮਿਲੀ ਖੇਡ ਸੀ। ਤੇ ਉਹਦੇ ਤੋਂ ਬਾਅਦ ਅੱਜ ਤੁਸੀਂ ਜੇ ਕੰਮਾਂ 'ਚ ਸ਼ਹਿਰ ਤੇ ਨਿਗਾਹ ਮਾਰ ਲਓ, ਜਿੰਨੀ ਲੜਾਈ ਅਸੀਂ ਪਿਛਲੇ ਸਮੇਂ 'ਚ ਲੜ ਕੇ ਮਤੇ ਪਾਸ ਕਰਾ ਕੇ ਕੰਮ ਲਵਾਏ, ਅੱਜ ਤੁਸੀਂ ਦੇਖੋ ਜਿੰਨੀਆਂ ਮੁੱਖ ਸੜਕਾਂ ਨੇ, ਨਗਰ ਕੌਂਸਲ ਵਾਲੀ ਸੜਕ ਹੈ ਉਹਦਾ ਕੰਮ ਜਿਹੜਾ ਉਹ ਚੱਲ ਰਿਹਾ, ਗਾਜੀਪੁਰ ਵਾਲੀਆਂ, DPS ਵਾਲੀਆਂ, ਹਰ ਇੱਕ ਪਾਸੇ ਤੁਸੀਂ ਜਿੱਥੇ ਚਲੇ ਜਾਓ ਜਿਹੜੇ ਕੰਮ ਨੇ ਉਹ ਜੰਗੀ ਪੱਧਰ ਤੇ ਚੱਲ ਰਹੇ ਆ, ਸਾਰੇ ਵਾਰਡਾਂ 'ਚ ਚੱਲ ਰਹੇ ਨੇ। ਤੁਸੀਂ ਜਿੱਥੇ ਸਾਰਿਆਂ ਤੋਂ ਵੱਡਾ ਮਸਲਾ ਪਿਛਲੇ ਬਰਸਾਤਾਂ ਦੇ ਵਿੱਚ ਆਇਆ, ਇਹ ਤਾਂ ਪਿਛਲੇ ਅਫਸਰਾਂ ਨੇ ਤੇ ਕੁਝ ਬੰਦਿਆਂ ਨੇ ਆ ਥੋੜ੍ਹੇ ਦਿਨ ਪਹਿਲਾਂ ਬਰਸਾਤ ਦੇ ਨਾਂ ਤੇ ਇੱਕ ਡਰਾਮਾ ਜਿਹਾ ਵੀ ਕਰਿਆ ਮੀਟਿੰਗ ਰੱਖ ਕੇ, ਤੇ ਜੇ ਉਹਦੇ ਤੇ ਸੰਜੀਦਗੀ ਹੁੰਦੀ ਤੇ ਫਿਰ ਉਹਦੇ ਤੇ ਕਿਤੇ ਨਾ ਕਿਤੇ ਜਾਂਦੇ ਤਾਂ ਕਰਦੇ। ਅੱਜ ਤੁਸੀਂ ਦੇਖੋ ਸਾਰਿਆਂ ਤੋਂ ਵੱਡਾ ਸ਼ਹਿਰ ਦੇ ਵਿੱਚ ਜੇ ਦਿੱਕਤ ਆਈ ਪਿਛਲੀਆਂ ਬਰਸਾਤਾਂ 'ਚ ਤੇ ਸ਼ਿਵਾਲਿਕ ਵਿਹਾਰ ਵਾਲੇ ਆਈ, ਉੱਥੇ ਲਗਾਤਾਰ ਅਸੀਂ ਮਗਰ ਪੈ ਕੇ ਜਿਹੜੀਆਂ ਵੱਡੀਆਂ ਪਾਈਪਾਂ AKS ਤੋਂ ਲੈ ਕੇ ਸ਼ਿਵਾਲਿਕ ਵਿਹਾਰ ਦੇ ਵਿੱਚ ਦੀ ਡਰੇਨੇਜ ਦੀਆਂ ਬਕਾਇਦਾ ਪਾ ਕੇ ਤਕਰੀਬਨ ਮੁਕੰਮਲ ਹੋ ਗਈਆਂ। ਤੇ ਜਦੋਂ ਥੋੜ੍ਹੇ ਦਿਨ ਪਹਿਲਾਂ ਬਰਸਾਤ ਪਈ ਉਹਦੇ 'ਚ ਟੈਸਟਿੰਗ ਵੀ ਹੋਈ ਤਾਂ ਕਿ ਉੱਥੇ ਇੱਕ ਜਮਾਂ ਵੀ ਪਾਣੀ ਜਿਹੜਾ ਹੈਗਾ ਉੱਥੇ ਨਹੀਂ ਖੜ੍ਹਾ ਹੈਗਾ। ਸੋ ਅਸੀਂ ਆਪਣੇ ਕੰਮ ਲੱਗੇ ਹਾਂ। ਜਿਨ੍ਹਾਂ ਨੂੰ ਲੋਕਾਂ ਦੇ ਕੰਮਾਂ ਦੇ ਵੱਲ ਕੋਈ ਧਿਆਨ ਨਹੀਂ ਹੈ, ਸਿਰਫ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਕੁਝ ਇਹੋ ਜਿਹੇ ਲੋਕ ਜਿਹੜੇ ਹੈਗੇ ਆਪਦੇ ਸਵਾਰਥ ਨੂੰ ਲੱਗੇ, ਉਹ ਲੱਗੇ ਰਹਿਣ, ਸਾਡੀ ਸਿਹਤ ਤੇ ਉਹਦਾ ਕੋਈ ਅਸਰ ਨਹੀਂ। ਅਸੀਂ ਸ਼ਹਿਰ ਨੂੰ ਵਚਨਬੱਧ ਹੈ ਤੇ ਸ਼ਹਿਰ ਦੇ ਕੰਮ ਕਰਦੇ।
ਉਹਨਾਂ ਦਾਅਵਾ ਕੀਤਾ ਕਿ ਸਾਡੇ ਨਾਲ 21 ਐਮਸੀ ਆ, ਤੁਹਾਡੇ ਕੋਲ ਫਿਰ ਪੂਰੇ ਹੈਗੇ ਆ ਆਪਣਾ?
ਸਾਡੇ ਬੰਦੇ ਪੂਰੇ ਆ, ਸਾਡੇ ਕੋਲ ਪੂਰੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ, ਕੋਈ ਮਸਲਾ ਨਹੀਂ। ਉਹ ਤਾਂ ਇਹ ਹੈ ਵੀ ਉਹ ਆਪਦੀ ਝਾਤੀ ਮਾਰਨ ਜਿਨ੍ਹਾਂ ਦੇ ਉਹ ਨਾਂ ਲੈਂਦੇ ਆ ਵੀ ਕੀ ਉਹਨਾਂ ਦੇ ਨਾਲ ਵੀ ਉਹ ਬੰਦੇ ਪੂਰੇ ਹੈਗੇ ਆ ਕਿ ਨਹੀਂ ਹੈਗੇ।
ਇੱਕ ਉਹਨਾਂ ਨੇ ਕਿਹਾ ਕਿ ਪ੍ਰਧਾਨ ਜੀ ਨੇ ਮੀਟਿੰਗ ਬੁਲਾਉਣੀ ਹੈ, ਕੀ ਤੁਸੀਂ ਸਮੇਂ ਅਨੁਸਾਰ ਮੀਟਿੰਗ ਬੁਲਾਓਗੇ, ਕੁਝ ਹੈ ਇਹਦੇ 'ਚ ਅੱਗੇ ਪਿੱਛੇ ਕਰਦੇ?
ਦੇਖੋ, ਬਿਲਕੁਲ ਜੋ ਕਾਨੂੰਨ ਦੇ ਹਿਸਾਬ ਦੇ ਨਾਲ ਜਿੰਨੇ ਸਮੇਂ ਦੇ ਵਿੱਚ ਮੀਟਿੰਗ ਜਿਹੜੀ ਕਾਲ ਕਰਨੀ, ਬਕਾਇਦਾ ਕਾਨੂੰਨ ਦੇ ਹਿਸਾਬ ਦੇ ਨਾਲ ਹਰ ਇੱਕ ਚੀਜ਼ ਹੋਏਗੀ।
ਤੁਹਾਡੇ ਕੋਲ ਬੰਦੇ ਪੂਰੇ ਆ ਨਗਰ ਕੌਂਸਲ ਬਣਾਉਣ ਵਾਸਤੇ?
ਬਿਲਕੁਲ, ਬਿਲਕੁਲ, ਬਿਲਕੁਲ।